ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Harman royal collection and vlogs ਦੇ ਉੱਪਰ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਇੱਥੇ ਟਾਈਮ ਸੀਗਾ ਸਵੇਰ ਦਾ ਪੌਣੇ ਅੱਠ ਵਜੇ ਦਾ, ਮੀਂਹ ਲੱਗ ਗਿਆ ਪੈਣ। ਸੋ ਸਾਉਣ ਦਾ ਮਹੀਨਾ ਚੜ੍ਹਿਆ ਹੋਇਆ ਹੈ ਨਾ, ਅਤੇ ਮੀਂਹਾਂ ਦੀ ਰੁੱਤ ਆ, ਮੀਂਹ ਪੈਣੇ ਵੀ ਚਾਹੀਦੇ ਸੀ, ਗਰਮੀ ਬਹੁਤ ਜ਼ਿਆਦਾ ਸੀ। ਅਤੇ ਮੀਂਹ ਪੈਣ ਨਾਲ ਦੇਖੋ ਸਾਰੇ ਬੂਟੇ ਹਰੇ ਭਰੇ ਹੋ ਗਏ, ਰੰਗਤ ਆ ਗਈ ਬੂਟਿਆਂ 'ਤੇ। ਉਂਝ ਆਪਾਂ ਕਿੰਨਾ ਮਰਜ਼ੀ ਇਹਨਾਂ ਨੂੰ ਪਾਣੀ ਪਾ ਦਈਏ ਹੈ ਨਾ, ਹਰੇ ਨਹੀਂ ਹੁੰਦੇ। ਅਤੇ ਅਮਰੂਦ ਥੋੜ੍ਹੇ ਜਿਹੇ ਰਹਿ ਗਏ, ਕੁਛ ਕੁ ਗਰਮੀ ਨਾਲ ਡਿੱਗ ਗਏ, ਕੁਛ ਕੁ ਪੱਕ ਗਏ ਸੀ, ਅਮਰੀਨ ਹੋਰਾਂ ਖਾ ਗਈਆਂ। ਅਤੇ ਸਾਰੇ ਬੂਟੇ ਦੇਖੋ ਕਿਵੇਂ ਹਰੇ ਹਰੇ ਹੋ ਗਏ ਹੈ ਨਾ, ਧੋਤੇ ਜਾਂਦੇ ਆ ਅਤੇ ਰੰਗਤ ਫੜੇ ਹੁੰਦੇ ਆ ਬੂਟੇ। ਝੋਨੇ ਵਧੀਆ ਲੱਗ ਜਾਣਗੇ ਜਿਨ੍ਹਾਂ ਨੇ ਹੁਣ ਝੋਨੇ ਲਾਏ ਆ। ਸੁਹਾਂਜਣੇ ਦਾ ਬੂਟਾ ਵੀ ਦੇਖੋ ਕਿੰਨਾ ਹਰਾ ਹੋ ਗਿਆ।
ਮੈਂ ਭਿਉਂਤਾ ਜੀ ਗੁੜ, ਗੁੜ ਭਿਉਂ ਦਿੱਤਾ, ਆਪਾਂ ਬਣਾਵਾਂਗੇ ਅੱਜ ਪੂੜੇ। ਅਮਰੀਨ ਹੋਰਾਂ ਦਾ ਜਦੋਂ ਟਾਈਮ ਹੋ ਗਿਆ ਨਾ ਸਕੂਲੋਂ ਆਉਣ ਦਾ, ਉਹ ਆਉਂਦੇ ਹੁੰਦੇ ਤਿੰਨ ਵਜੇ, ਦੋ ਕੁ ਵਜੇ ਬਣਾਉਣ ਲੱਗ ਜਾਂਗੇ।
ਤੇ
ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਬਚੀਆਂ ਪਈਆਂ, ਅੱਜ ਇਹਨਾਂ ਦਾ ਵੀ ਅਚਾਰ ਪਾਉਣੇ ਆ। ਕੱਲ੍ਹ ਇੱਕ ਤਾਂ ਭਰਤਾ ਕੰਟੇਨਰ, ਇਹ ਦੇਖਦੇ ਹਾਂ ਕੋਈ ਛੋਟਾ ਹੋਰ ਕੰਟੇਨਰ ਭਾਲ ਕੇ ਨਾ। ਅਤੇ ਨਾਲ ਭਿਉਂਦੀ ਏ ਚੌਲ। ਦੁੱਧ ਰੱਖ ਲਿਆ ਜੀ ਆਪਾਂ ਗਰਮ, ਮੈਂ ਲੱਗੀ ਹਾਂ ਖੀਰ ਬਣਾਉਣ। ਅਤੇ ਚੌਲ ਧੋ ਤੇ ਦੋ ਵੱਜ ਗਏ ਨੇ ਸਹੀ। ਅਤੇ ਇਹਦੇ 'ਚ ਮੈਂ ਕਰਦੀ ਹਾਂ ਬਦਾਮ ਕੁੱਟ ਕੇ ਰੱਖਦੀ ਹਾਂ। ਮੈਂ ਚੀਰਦੀ ਨਹੀਂ ਹੁੰਦੀ ਬਦਾਮ, ਠੀਕ ਹੈ, ਚੀਰਦੀ ਮਤਲਬ ਕੱਟਦੀ ਨਹੀਂ ਹੁੰਦੀ, ਬੋਲੀ ਦਾ ਫਰਕ ਪੈ ਜਾਂਦਾ, ਚੀਰਦੀ ਨਹੀਂ ਹੈਗੀ। ਅਤੇ ਕੁੱਟ ਲੈਂਦੇ ਹੁੰਦੇ ਆਪਾਂ, ਕੱਢੇ ਪਏ ਆ ਕੁੱਟ ਕੇ ਇਹਨਾਂ ਨੂੰ ਕਿਸੇ ਕੌਲੀ 'ਚ ਪਾ ਕੇ ਰੱਖ ਲੂੰਗੀ, ਇੰਨੇ ਖੀਰ ਬਣ ਜੂਗੀ, ਫਿਰ ਆਟਾ ਗੁੰਨਾਂਗੇ, ਫਿਰ ਆਪਾਂ ਵੀਡੀਓ ਕੰਟੀਨਿਊ ਕਰਾਂਗੇ। ਬਦਾਮ ਕੁੱਟ ਕੇ ਇਸ ਤਰ੍ਹਾਂ ਬਣ ਗਏ ਹਨਾ। ਕੱਟਦੇ ਵੀ ਆਪਾਂ ਬਰੀਕ ਕਰਨ ਵਾਸਤੇ ਹੁੰਦੇ ਆ। ਇਹ ਦੇਖੋ ਆਈਂ ਭੁਰ ਰਿੱਝੀ ਜਾਂਦੀ ਹੈ ਜੀ, ਲੱਗ ਗਈ ਰਿੱਝਣ ਹਨਾ। ਤੇ ਇੱਧਰ ਆਪਾਂ ਘੋਲਦੇ ਹਾਂ ਆਟਾ, ਦੇਖਦੀ ਹਾਂ ਬਣਦਾ ਕਿ ਨਹੀਂ ਬਣਦਾ, ਪਤਾ ਨਹੀਂ ਬਣੂਗਾ ਕਿ ਨਾ ਬਣੂਗਾ, ਦੇਖਦੇ ਹਾਂ। ਬਸ ਇਸ ਤਰੀਕੇ ਨਾਲ ਮੈਂ ਇਹਨੂੰ ਘੋਲੀ ਜਾਂਦੀ ਹਾਂ, ਤਕਰੀਬਨ ਤਾਂ ਬਣ ਗਿਆ। ਮੈਨੂੰ ਪਤਾ ਐਂ ਸੀਗਾ ਵੀ ਗੰਢਾਂ ਨਾ ਪੈ ਜਾਣ, ਕਿਉਂਕਿ ਕਰੇ ਨੂੰ ਬਹੁਤ ਟਾਈਮ ਹੋ ਗਿਆ। ਅਤੇ ਬਾਕੀ ਜਦੋਂ ਵੀ ਪੂੜੇ ਬਣਾਉਂਦੇ ਹੁੰਦੇ ਸੀ ਆਟਾ ਮੈਂ ਮੰਮੀ ਨੂੰ ਘੋਲ ਕੇ ਦਿੰਦੀ ਸੀ ਸਾਨੂੰ, ਬਣਾਏ ਤਾਂ ਭਾਬੀ ਨੇ ਵੀ ਹੈ, ਮੈਂ ਵੀ ਬਹੁਤ ਵਾਰੀ ਆ ਇੱਥੇ ਆ ਕੇ ਵੀ ਮੰਮੀ ਨੂੰ ਕਹਿੰਦੀ ਹੁੰਦੀ ਹਾਂ ਮੈਂ, ਮੰਮੀ ਤੁਸੀਂ ਆਟਾ ਘੋਲ ਕੇ ਦਿਓ। ਅਤੇ ਅੱਜ ਮਸਾਂ ਹੀ ਮੈਨੂੰ ਲੱਗਦਾ ਮੈਂ ਦੂਜੀ ਵਾਰੀ ਆਟਾ ਆਪ ਬਣਾਇਆ।
ਖੁੱਲ੍ਹੇ ਭਾਂਡੇ 'ਚ ਵਧੀਆ ਬਣ ਜਾਂਦਾ। ਕੋਈ ਗੰਢ ਗੁੰਢ ਕੁਛ ਨਹੀਂ ਬਣਿਆ ਇਹਦੇ 'ਚ, ਨਹੀਂ ਤਾਂ ਨੋਰਮਲੀ ਬਸ ਐਂ ਹੁੰਦਾ, ਹੋਰ ਤਾਂ ਕੁਛ ਨਹੀਂ ਵੀ ਗੰਢਾਂ ਨਾ ਪੈ ਜਾਣ। ਚਲੋ ਠੀਕ ਹੈ ਜੀ, ਇਹਨੂੰ ਆਪਾਂ ਕੱਢ ਲਈਏ ਕਿਸੇ ਹੋਰ ਭਾਂਡੇ 'ਚ ਤਾਂ ਕਿ ਪੂੜੇ ਸੌਖੇ ਪੱਕ ਜਾਣ। ਬੱਚਿਆਂ ਦੇ ਆਉਣ ਦਾ ਟਾਈਮ ਹੋ ਗਿਆ, ਉਹਨਾਂ ਨੂੰ ਚਾਹ ਵੀ ਬਣਾਉਣੀ ਆ। ਅਤੇ ਮੈਂ ਇੰਨੇ ਕਰਦੀ ਹਾਂ ਤਿਆਰੀ, ਤੇਲ ਤੂਲ ਲੈ ਕੇ ਡੱਕਾ ਉਹ ਕਰਕੇ। ਜੋਰਾਵਰ ਨੂੰ ਮੈਂ ਜਿੱਧਰੋਂ ਹਟਾਉਣੀ ਆ ਉੱਧਰ ਹੀ ਮੁੜ ਕੁੜ ਕੇ ਜਾਂਦਾ। ਹਾਂਜੀ, ਕਾਸਟਰਡ ਪਾਉਣ ਤੋਂ ਬਾਅਦ ਮੈਂ ਚੰਗੀ ਤਰ੍ਹਾਂ ਕੜਛੀ ਮਾਰ ਲਈ। ਜਿਹੜੀਆਂ ਇੱਕ ਦੋ ਗੰਢਾਂ ਬਣ ਗਈਆਂ ਸੀ, ਉਹ ਗੰਢਾਂ ਬਣੀਆਂ ਕਿਉਂਕਿ ਕੜਛੀ ਐਵੇਂ ਪਈ ਸੀ ਇਹਦੇ ਵਿੱਚ, ਜਦੋਂ ਆਪਾਂ ਕਾਸਟਰਡ ਪਾਤਾ ਤਾਂ ਉਹ ਨਾ ਨਾਲ ਹੀ ਚਿਪਕ ਗਿਆ। ਤਾਂ ਪਲੀਜ਼ ਕਦੇ ਵੀ ਇਹ ਗਲਤੀ ਨਾ ਕਰ ਲਿਓ ਜਿਹੜੀ ਅੱਜ ਮੈਂ ਕਰ ਲਈ, ਹੋਈ ਮੇਰੇ ਤੋਂ ਹੀ ਪਹਿਲੀ ਵਾਰੀ ਆ, ਕਿਉਂਕਿ ਇੱਕ ਹੱਥ ਦੇ ਵਿੱਚ ਕੈਮਰਾ ਸੀ ਅਤੇ ਦੂਜੇ ਹੱਥ 'ਚ ਕਾਸਟਰਡ ਸੀ। ਜੇਕਰ ਮੈਂ ਮੋਬਾਈਲ ਨਾ ਫੜਿਆ ਹੁੰਦਾ ਤਾਂ ਐਂ ਗੰਢਾਂ ਨਹੀਂ ਬਣਨੀਆਂ ਸੀ। ਆਹ ਦੇਖੋ, ਆਹ ਗੰਢਾਂ ਬਣ ਗਈਆਂ, ਪਰ ਹੁਣ ਤਾਂ ਘੁਲ ਗਈ, ਹੁਣ ਕਿਤੇ ਵੀ ਕੋਈ ਗੰਢ ਨਹੀਂ ਹੈਗੀ। ਅਤੇ ਹੁਣ ਆਪਾਂ ਇਹਦੇ ਵਿੱਚ ਬਦਾਮ ਅਤੇ ਖੰਡ ਦੋਨੋਂ ਚੀਜ਼ਾਂ ਪਾ ਦਿਆਂਗੇ। ਮੈਂ ਬਦਾਮ ਦਿੱਤੇ ਪਾ। ਕਈ ਲੋਕ ਬਾਅਦ ਦੇ ਵਿੱਚ ਵੀ ਪਾਉਂਦੇ ਹੁੰਦੇ ਆ, ਪਰ ਮੈਂ ਪਹਿਲਾਂ ਹੀ ਪਾ ਦਿੰਦੀ ਹਾਂ ਕਿਉਂਕਿ ਥੋੜ੍ਹਾ ਜਿਹਾ ਨਾ ਐ ਸੇਕ ਲੱਗ ਜਾਂਦਾ ਵਿੱਚ। ਆਪਾਂ ਕਿਹੜਾ ਐਂ ਵੀ ਕਿਸੇ ਨੂੰ ਦਿਖਾਉਣਾ, ਚੱਲ ਜੇ ਬਾਅਦ ਕਿਸੇ ਦੇ ਆਏ ਗਏ ਤੇ ਬਣਾਉਣੀ ਹੋਵੇ ਤਾਂ ਉੱਤੇ ਵੀ ਪਾ ਸਕਦੇ ਹਾਂ, ਸੋਹਣੀ ਲੱਗਦੀ ਉਹ ਪਾਈ ਹੋਈ। ਅਤੇ ਹੁਣ ਇੱਕ ਕੌਲੀ ਛੋਟੀ ਆਪਾਂ ਪਾ ਦਾਂਗੇ ਖੰਡ ਦੀ। ਤੁਸੀਂ ਚਾਹੋ ਹੈ ਨਾ ਵੀ ਕੋਈ ਸ਼ੂਗਰ ਦਾ ਮਰੀਜ਼ ਆ, ਸ਼ੱਕਰ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ। ਗੁੜ ਫਿਰ ਇਹ ਹੈ ਕਿ ਦੁੱਧ ਦੇ ਵਿੱਚ ਘੋਲ ਕੇ ਬਾਅਦ ਦੇ ਵਿੱਚ ਪਊਗਾ ਥੋੜ੍ਹਾ ਜਿਹਾ, ਸ਼ੱਕਰ ਵਧੀਆ ਪੈ ਜਾਂਦੀ ਹੈ, ਕਿਉਂਕਿ ਜੇ ਆਪਾਂ ਗੁੜ ਪਾ ਕੇ ਸੇਕ ਲਵਾਇਆ ਤਾਂ ਜਿਹੜੀ ਦੁੱਧ ਆ ਉਹ ਪਾਟ ਜਾਂਦਾ, ਫਿਰ ਸੇਕ ਨਹੀਂ ਲੱਗਦਾ। ਪਹਿਲਾਂ ਉਹਨੂੰ ਘੋਲਣਾ ਪਊ, ਘੋਲ ਕੇ ਬਾਅਦ ਦੇ ਵਿੱਚ ਪਾਉਣਾ ਪਊਗਾ ਅਤੇ ਸ਼ੱਕਰ ਘੁਲ ਜਾਂਦੀ ਆ। ਮੈਂ ਲਈ ਸੀ ਇੱਕ ਕੌਲੀ ਚੌਲਾਂ ਦੀ, ਇੰਨੀ ਖੀਰ ਬਣ ਗਈ ਇੱਕ ਕੌਲੀ ਚੌਲਾਂ ਦੀ। ਇਹਦੇ ਵਿੱਚ ਹਜੇ ਹੋਰ ਵੀ ਦੁੱਧ ਪੈ ਸਕਦਾ। ਚਲੋ ਜੀ, ਖੀਰ ਬਣ ਗਈ, ਦੁਬਾਰਾ ਬਣਾਉਣੇ ਆਪਾਂ ਪੂੜੇ, ਦੇਖਦੇ ਹਾਂ ਕਿਵੇਂ ਬਣਨਗੇ।
ਹਾਂਜੀ, ਮੈਂ ਪਹਿਲਾਂ ਪਹਿਲਾ ਪੂੜਾ ਪਾ ਦਿੱਤਾ, ਪਾਸਾ ਵੀ ਮੈਂ ਤਾਂ ਪਲਟ ਲਿਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਬਣਿਆ। ਜਦੋਂ ਨੂੰ ਬੱਚੇ ਆਉਣਗੇ ਹੈ ਨਾ, ਉਦੋਂ ਨੂੰ ਉਹਨਾਂ ਦੇ ਖਾਣ ਵਾਸਤੇ ਤਿਆਰ ਹੋ ਹੀ ਜਾਊਗਾ ਕੋਈ ਨਾ ਕੋਈ। ਤਿੰਨ ਵੱਜਣ 'ਚ ਦਸ ਮਿੰਟ ਰਹਿ ਗਏ, ਸਹੀ ਤਿੰਨ ਵਜੇ ਉਹ ਘਰੇ ਆ ਜਾਂਦੇ ਆ।
ਇਹਨਾਂ ਵਾਸਤੇ ਜਿਹੜਾ ਆਪਾਂ ਆਟਾ ਬਣਾਇਆ ਸੀ ਉਹ ਤਾਂ ਮੈਂ ਤੁਹਾਨੂੰ ਦਿਖਾ ਹੀ ਦਿੱਤਾ ਹੈ ਨਾ, ਗੁੜ ਘੋਲਿਆ ਸੀ ਸੁਬਾਹ ਉਹ ਵੀ ਦਿਖਾ ਦਿੱਤਾ। ਇਸ ਤਰ੍ਹਾਂ ਆਪਾਂ ਨੂੰ ਇੱਕ ਤੇਲ ਚਾਹੀਦਾ, ਇਹ ਤੇਲ ਮਟੀਰਿਆ ਹੋਇਆ ਹੁੰਦਾ, ਮਟੀਰਿਆ ਹੋਇਆ ਪਤਾ ਨਹੀਂ ਕਿਤੇ ਸਾਰੇ ਕਿਤੇ ਮਟੀਰਿਆ ਹੋਇਆ ਕਹਿੰਦੇ ਆ ਜਾਂ ਕੀ ਕਹਿੰਦੇ ਆ ਪਤਾ ਨਹੀਂ, ਮਾਲਵੇ 'ਚ ਮਟੀਰਿਆ ਹੋਇਆ ਕਹਿੰਦੇ ਆ। ਮਟੀਰਿਆ ਹੋਏ ਦਾ ਮਤਲਬ ਵੀ ਪਹਿਲਾਂ ਇਹਦੇ ਵਿੱਚ ਅਸੀਂ ਇੱਕ ਵਾਰੀ ਕੁਛ ਨਾ ਕੁਛ ਬਣਾਇਆ ਹੁੰਦਾ, ਜਿਵੇਂ ਕੋਈ ਮੱਠੀਆਂ, ਗੁਲਗੁਲੇ, ਪਕੌੜੇ, ਕੁਛ ਵੀ। ਕਹਿਣ ਦਾ ਮਤਲਬ ਇੱਕ ਵਾਰੀ ਪੂਰੀ ਤਰ੍ਹਾਂ ਕੜ ਜਾਂਦਾ, ਕੜਿਆ ਹੋਇਆ ਤੇਲ ਹੁੰਦਾ। ਲੋ ਜੀ, ਇੱਕ ਗਿਆ ਬਣ। ਤੇ ਦੋ ਨੰਬਰ 'ਤੇ ਆਪਾਂ ਨੂੰ ਆਹ ਵਾਲਾ ਇੱਕ ਮੈਂ ਡੱਕਾ ਲਿਆ, ਡੱਕਾ ਧੋ ਕੇ ਚੰਗੀ ਤਰ੍ਹਾਂ ਇੱਕ ਕੱਪੜਾ ਪਾਣੀ ਦੇ ਵਿੱਚ ਭਿਉਂ ਕੇ ਇਹਦੇ ਉੱਤੇ ਲਪੇਟ ਲਿਆ। ਇਹ ਆਪਾਂ ਕਾਹਤੋਂ ਲਪੇਟਦੇ ਹਾਂ? ਇਹ ਇਸ ਤਰੀਕੇ ਨਾਲ ਜਦੋਂ ਆਪਾਂ ਤੇਲ ਲਗਾਉਣੇ ਆ, ਮੈਂ ਜੇ ਦਿਖਾਵਾਂ ਬੱਚਿਆਂ ਦੇ ਆਏ ਤੋਂ ਸਹੀ ਦਿਖਾਇਆ ਜਾਊਗਾ। ਇਸ ਤਰੀਕੇ ਨਾਲ ਅਸੀਂ ਇਹਦੀ ਹੈਲਪ ਦੇ ਨਾਲ ਤਵੇ ਦੇ ਉੱਤੇ ਤੇਲ ਲਾ ਲੈਂਦੇ ਹਾਂ। ਇਹ ਤੇਲ ਤਾਂ ਕਰਕੇ ਲਾਇਆ ਜਾਂਦਾ ਵੀ ਜਿਹੜਾ ਆਪਣਾ ਆਟਾ ਹੁੰਦਾ ਉਹ ਤਵੇ ਦੇ ਉੱਤੇ ਨਾ ਚਿਪੇ। ਇੱਕ ਮੇਰਾ ਤਵਾ ਵੀ ਅੱਜ ਬਹੁਤ ਜ਼ਿਆਦਾ ਪਤਲਾ। ਇਸ ਤਰ੍ਹਾਂ। ਤੇ ਆ ਮੈਂ ਨਾ ਅੱਜ ਇੱਕ ਗੱਤਾ ਲਿਆ, ਪਰ ਜਦੋਂ ਪਹਿਲਾਂ ਮੰਮੀ ਬਣਾਉਂਦੇ ਹੁੰਦੇ ਸੀ ਜਾਂ ਮੇਰੀ ਦਾਦੀ ਬਣਾਉਂਦੀ ਹੁੰਦੀ ਸੀ, ਮੇਰੀ ਦਾਦੀ ਪਿੱਪਲ ਦੇ ਪੱਤੇ ਨੂੰ ਦੋ ਪੱਤੇ ਲੈ ਕੇ ਨਾ ਪਿੱਪਲ ਦੇ, ਉਹਨਾਂ ਨੂੰ ਦੂਹਰਾ ਕਰਕੇ ਵਿੱਚ ਬੌਂਕਰ ਦਾ ਡੱਕਾ ਧੋਤਾ ਹੋਇਆ ਉਹ ਪਾ ਦਿੰਦੇ ਸੀ। ਤੇ ਫਿਰ ਉਹਦੇ ਨਾਲ ਐਂ ਫੜ ਕੇ ਜਿਵੇਂ ਹੁਣ ਆਪਾਂ ਇਹਨੂੰ ਖਿਲਾਰੀ ਜਾਂਦੇ ਹਾਂ ਵੀ ਪਤਲਾ ਹੋ ਜੇ, ਕਿਤੋਂ ਮੋਟਾ ਨਾ ਰਵੇ, ਕੱਚਾ ਨਾ ਰਵੇ, ਤੇ ਉਹਨੂੰ ਗੋਲ ਸ਼ੇਪ ਦੇ ਦਿੰਦੇ ਸੀਗੇ। ਹੁਣ ਆਪਾਂ ਇਹਦੇ 'ਤੇ ਲਗਾ ਦੇਵਾਂਗੇ ਐਂ ਤੇਲ ਦੁਬਾਰਾ ਇੱਕ ਵਾਰੀ। ਔਖੇ ਬਹੁਤ ਆ ਤੇ ਖਾਣੇ ਬਹੁਤ ਸੌਖੇ ਆ, ਬਣਾਉਣੇ ਬਹੁਤ ਔਖੇ ਆ। ਇਸ ਤਰੀਕੇ ਨਾਲ ਬਣ ਜਾਂਦਾ। ਹੁਣ ਆਪਾਂ ਇਹਦਾ ਪਾਸਾ ਪਲਟਦੇ ਹਾਂ। ਪਾਸਾ ਬਦਲਣ ਤੋਂ ਪਹਿਲਾਂ ਇੱਕ ਵਾਰੀ ਚਾਰ ਚੁਫੇਰੇ ਹੈ ਨਾ, ਚਾਰ ਚੁਫੇਰੇ ਤੇਲ ਲਾ ਲਿਆ ਜਾਂਦਾ। ਲਓ ਜੀ, ਹੁਣ ਸਾਰੇ ਜਣੇ ਮੈਨੂੰ ਇਹ ਦੱਸਿਓ ਵੀ ਮੈਂ ਕਿਵੇਂ ਬਣਾਈ ਆ, ਤੇ ਜਿਹਨੇ ਖਾਣੀ ਆ ਭਈ ਉਹ ਘਰੇ ਆ ਸਕਦਾ। ਬੱਚਿਆਂ ਵਾਸਤੇ ਫਟਾਫਟ ਕਰਦੀ ਰੈਡੀ। ਇੱਕ ਬਣ ਗਿਆ, ਇੱਕ ਬਣੀ ਜਾਂਦਾ। ਕੀ ਕਰਦਾ ਸੀ? ਦੇਖੋ ਕਿੰਨਾ ਕੁਛ ਕੱਢ ਲਿਆ ਟੋਕਰੇ 'ਚ, ਮੈਂ ਇਹਦੇ ਕੰਨੀ ਧਿਆਨ ਨਹੀਂ ਦਿੱਤਾ। ਚਮਚਾ ਚੱਕੀ ਬੈਠਾ, ਭਾਵੇਂ ਮੂੰਹ 'ਚ ਮਰਵਾ ਲੇ। ਚਮਚਾ ਦੇ ਦਿਓ ਮੈਨੂੰ, ਚਮਚਾ ਦੇ ਦਿਓ ਮੈਨੂੰ, ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ। ਭੱਜ ਲਓ, ਭੱਜ ਲਓ, ਭੱਜ ਲਓ, ਭੱਜ ਲਓ। ਚਾਦੀ ਜ਼ੋਰਾਵਰ ਕੀ ਹੋ ਗਿਆ ਜੀ?
ਬੂ
ਅਮਰੇ, ਅੱਜ ਮੇਰਾ ਫੋਨ ਉਹ ਹੋ ਗਿਆ, ਤੇਲ ਚ ਡੁੱਬ ਗਿਆ।
ਲਓ ਜੀ, ਆਪਾਂ ਬਣਾ ਲਿਆ ਅੱਜ ਆਪਣਾ ਸਾਉਣ। ਤੇ ਇਹ ਲਾਸਟ ਵਾਲਾ ਇੱਕ ਜਿਹੜਾ ਆਟਾ ਰਹਿੰਦਾ ਸੀ, ਮੈਂ ਸਾਰਾ ਬਣਾ ਦਿੱਤਾ ਸੀ। ਬਹੁਤ ਜ਼ਿਆਦਾ ਵੱਡਾ ਬਣ ਗਿਆ, ਪੂੜੇ ਪੂੜੇ ਬਣ ਗਏ ਨੇ। ਤੇ ਅੱਜ ਬਣਾਉਂਦੇ ਬਣਾਉਂਦੇ ਮੇਰੇ ਤੋਂ ਗੜਬੜ ਵੀ ਹੋ ਗਈ ਸੀ, ਹੱਥ 'ਚ ਤੇਲ ਵਾਲੀ ਕੌਲੀ ਛੁੱਟ ਗਈ ਤੇ ਸਾਰਾ ਤੇਲ ਡੁੱਲ ਗਿਆ ਪਲੇਟ 'ਚ। ਕੋ ਤਾਂ ਕੁਦਰਤੀ ਮੈਂ ਪਲੇਟ 'ਚ ਕੌਲੀ ਰੱਖੀ ਬੈਠੀ ਸੀ। ਤੇ ਨਾਲ ਹੀ ਸਾਰੇ ਵਿਊਅਰਸ ਨੂੰ ਰਿਕੁਐਸਟ ਕਰਦੀ ਹਾਂ ਕਿ ਪਲੀਜ਼ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ।